ਦੇਖਦੇ ਆ ਬੱਚੇ ਜਿਹੜੇ ਆ ਦੰਦ ਆਣੇ ਸ਼ੁਰੂ ਹੁੰਦੇ ਆ ਤੇ ਉਸ ਤੋਂ ਬਾਅਦ ਦੰਦ ਆਉਂਦੇ ਆ ਤੇ ਉਸ ਤੋਂ ਬਾਅਦ ਦੰਦ ਕਾਲੇ ਪੈ ਜਾਂਦੇ ਆ। ਕਈ ਬੱਚਿਆਂ ਦੇ ਮੈਂ ਦੇਖ ਰਿਹਾ, ਪਹਿਲਾਂ ਤਾਂ ਬਹੁਤ ਘੱਟ ਹੁੰਦੇ ਸੀ, ਦੰਦ ਕਾਲੇ ਹੋ ਜਾਂਦੇ ਆ, ਦੰਦ ਦਾ ਸਾਈਜ਼ ਛੋਟਾ ਹੋ ਜਾਂਦਾ ਹੈ।
ਹਾਂ ਹਾਂਜੀ।
ਇਹ ਬੜੀਆਂ ਚੀਜ਼ਾਂ ਦੇਖਣ ਦੇ ਵਿੱਚ ਆ ਰਹੀਆਂ। ਇਸ ਦੇ ਪਿੱਛੇ ਕਾਰਨ ਇਹੀ ਹੈ ਵੀ ਸੌਫਟ ਡਰਿੰਕਸ ਤੇ ਚਿਪਸ ਨੇ ਜਾਂ ਹੋਰ ਕੁਝ ਹੈ?
ਸੌਫਟ ਡਰਿੰਕਸ ਤਾਂ ਭਾਜੀ ਬਾਅਦ ਚ ਆਉਂਦੇ ਆ। ਇਹਨੂੰ ਕਹਿੰਦੇ ਆ ਭਾਜੀ nursing bottle caries. Nursing bottle caries, ਜਦੋਂ ਬੱਚਾ ਜਨਮ ਲੈਂਦਾ ਹੈ, ਉਸ ਤੋਂ ਬਾਅਦ ਮਾਂ ਦਾ ਦੁੱਧ ਹੀ ਉਹਦੇ ਲਈ ਅੰਮ੍ਰਿਤ ਹੈ।
ਹੂੰ
ਪਹਿਲੇ ਛੇ ਮਹੀਨੇ ਤਾਂ ਘੱਟੋ ਘੱਟ, ਉਸ ਤੋਂ ਬਾਅਦ ਹੀ ਉਹ ਪਾਣੀ ਪੀਣ ਲੱਗਦਾ ਹੈ।
ਹੂੰ
ਸੋ ਕਈ ਮਾਵਾਂ ਤਾਂ ਛੇ ਮਹੀਨੇ ਦੁੱਧ ਪਿਲਾਉਂਦੀਆਂ ਨੇ, ਵੈਸੇ ਤਾਂ ਦੋ ਤਿੰਨ ਸਾਲ ਬੱਚੇ ਨੂੰ ਦੁੱਧ ਪਿਲਾਉਂਦੀਆਂ ਨੇ ਮਾਵਾਂ, ਪਰ ਕਈ ਮਾਵਾਂ ਦੇ ਕੁਦਰਤੀ ਰੂਪ ਦੇ ਵਿੱਚ ਜਾਂ ਦੁੱਧ ਨਹੀਂ ਆਉਂਦਾ, ਹੈ ਨਾ ਜੀ, ਫਿਰ ਉਹ ਮਿਲਕ ਦੇ ਫਾਰਮੂਲਾਜ਼ ਜਿਹੜੇ ਹੈਗੇ ਆ ਉਹ, ਜਾਂ ਫਿਰ ਗਾਂ ਦਾ ਦੁੱਧ ਜਾਂ ਬੱਕਰੀ ਦਾ ਦੁੱਧ, ਉਹ ਬੋਟਲ ਫੀਡਿੰਗ ਕਰਦੀਆਂ।
ਹੂੰ ਹੂੰ ਦੁੱਧ ਨਹੀਂ ਆਉਂਦਾ, ਹੂੰ ਹੂੰ
ਬੱਚਾ ਬੋਟਲ ਮੂੰਹ 'ਚ ਪਾ ਕੇ ਸੌਂ ਜਾਂਦਾ ਹੈ।
ਹੂੰ
ਜਦੋਂ ਤਾਂ ਉਹ ਮਾਂ ਦਾ ਦੁੱਧ ਪੀਂਦਾ ਹੈ, ਤਾਂ ਮਾਂ ਦਾ ਦੁੱਧ ਬੱਚਾ ਜਿੰਨੀ ਦੇਰ ਸਕਲਿੰਗ ਇਫੈਕਟ, ਜਿੰਨੀ ਦੇਰ ਉਹ ਚੁੰਘਦਾ ਮਾਂ ਦਾ ਦੁੱਧ, ਉਨੀ ਦੇਰ ਹੀ ਦੁੱਧ ਆਏਗਾ। ਜਿੱਦਾਂ ਹੀ ਬੱਚਾ ਸੌਂ ਗਿਆ, ਉਹਨੇ ਸਕਸ਼ਨ ਉਹਦੀ ਖਤਮ ਹੋ ਗਈ, ਉਹਨੇ ਚੁੰਘਣਾ ਬੰਦ ਕਰ ਦਿੱਤਾ, ਤਾਂ ਦੁੱਧ ਆਉਣਾ ਬੰਦ ਹੋ ਜਾਏਗਾ ਕੁਦਰਤੀ।
ਦੁੱਧ ਆਉਣਾ ਬੰਦ। ਹੂੰ
ਠੀਕ ਹੈ ਜੀ। ਤਾਂ ਬੱਚੇ ਦੇ ਮੂੰਹ 'ਚ ਕੋਈ ਵੀ ਐਕਸਟਰਾ ਡ੍ਰੌਪ ਨਹੀਂ ਗਿਆ, ਠੀਕ ਹੈ, ਜਿਸ ਕਰਕੇ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬੱਚਾ ਸੌਂ ਗਿਆ, ਸਵੇਰੇ ਉੱਠੇਗਾ, ਉਹਦੇ ਦੰਦ ਠੀਕ ਨੇ।
ਹੂੰ
ਹੁਣ ਆ ਜਾਓ ਤੁਸੀਂ ਬੋਟਲ ਫੀਡਿੰਗ 'ਚ। ਬੋਟਲ ਫੀਡਿੰਗ, ਬੱਚਾ ਬੋਟਲ ਲੈ ਰਿਹਾ ਹੈ, ਬੱਚਾ ਪੀਂਦਾ ਪੀਂਦਾ ਸੌਂ ਗਿਆ। ਬੋਤਲ ਦੇ ਵਿੱਚ ਭਾਜੀ ਕੋਈ ਮਕੈਨਿਜ਼ਮ ਨਹੀਂ ਹੈਗਾ ਕਿ ਦੁੱਧ ਰੁਕ ਜਾਏ ਬੱਚਾ ਜਦੋਂ ਸੌਂ ਗਿਆ। ਬੱਚਾ ਜਿੱਦਾਂ ਹੀ ਸੌਂਏਗਾ, ਉਹ ਸਕਸ਼ਨ ਇੱਕ ਵਾਰੀ ਆਪਣੀ ਛੱਡੇਗਾ, ਇੱਕ ਵਾਰੀ ਬੋਟਲ 'ਚ ਹਵਾ ਭਰੇਗੀ, ਉਸ ਤੋਂ ਬਾਅਦ ਉਹਦੇ 'ਚ ਡ੍ਰੌਪ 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 ਡਿੱਗਦਾ ਰਹੇਗਾ। ਉਹ ਬੱਚਿਆਂ ਦੇ ਉੱਪਰਲੇ ਦੰਦਾਂ ਦੇ ਉੱਤੇ ਡਿੱਗਦਾ ਰਹਿੰਦਾ ਹੈ। ਥੋੜ੍ਹੀ ਦੇਰ ਉਹ ਬੋਟਲ ਡਿੱਗ ਪੈਂਦੀ ਹੈ, ਪਰ ਉਹ ਉਸ ਡਿੱਗਣ ਤੋਂ ਪਹਿਲਾਂ ਉਹ ਬੱਚਿਆਂ ਦੇ ਦੰਦਾਂ ਦੇ ਉੱਤੇ ਇੱਕ ਪਰਤ ਦੁੱਧ ਦੀ ਜੰਮ ਜਾਂਦੀ ਹੈ, ਉਹ ਡਿਪੋਜ਼ਿਟ ਹੋ ਜਾਂਦੀ ਹੈ। ਹੁਣ ਉਹਦੇ 'ਚ ਦੁੱਧ ਤਾਂ ਹੈਗਾ ਹੀ ਹੈਗਾ, ਉਲਟਾ ਮਿੱਠਾ ਵੀ ਹੈ। ਮਾਂ ਦੇ ਦੁੱਧ 'ਚ ਕੋਈ ਮਿੱਠਾ ਨਹੀਂ ਹੈ, ਜਾਂ ਫਿਰ ਉਹ ਮਿਠਾਸ ਹੈ ਜਿਹੜੀ ਉਹ ਸਾਡੀ ਨੈਚੁਰਲ ਹੈ।
ਹੂੰ
ਇਹ ਜਿਹੜਾ ਮਿੱਠਾ ਅਸੀਂ ਐਡ ਕੀਤਾ ਹੈ, ਉਹ ਤੁਹਾਡੇ ਦੰਦਾਂ ਦੇ ਬੱਚੇ ਦੇ ਉੱਤੇ ਜੰਮ ਗਿਆ। ਬੱਚੇ ਦੇ ਤਾਂ ਦੰਦ ਅਜੇ ਆਏ ਹੀ ਹੈ, ਅਜੇ ਜਿਹਨੂੰ ਕੱਚਾਪਣ ਕਹਿ ਲਓ, ਉਹਦੇ ਉੱਤੇ ਉਹ ਚੀਜ਼ ਜੰਮ ਜਾਂਦੀ ਹੈ। ਨਾ ਤਾਂ ਅਸੀਂ ਬੱਚੇ ਨੂੰ ਬ੍ਰਸ਼ ਕਰਾ ਸਕਦੇ, ਉਹ ਦੰਦ ਉਹਦੇ ਜੰਮਣੇ ਉੱਤੋਂ ਹੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹਨੂੰ ਨਰਸਿੰਗ ਬੋਟਲ ਕੇਰੀਜ਼ ਕਿਹਾ ਜਾਂਦਾ ਹੈ। ਨਰਸਿੰਗ ਬੋਟਲ ਕੇਰੀਜ਼ ਕਈ ਬੱਚਿਆਂ 'ਚ ਇਸ ਲੈਵਲ ਤੱਕ ਚਲੇ ਜਾਂਦੇ ਨੇ, ਪੂਰੇ ਦੇ ਪੂਰੇ ਦੰਦ ਹੀ ਖਰਾਬ ਖਰਾਬ ਹੋ ਜਾਂਦੇ ਆ ਭਾਜੀ, ਪੂਰੇ ਦੇ ਪੂਰੇ ਦੰਦ ਡੈਮੇਜ ਹੋ ਜਾਂਦੇ ਨੇ। ਸਾਨੂੰ ਰੂਟ ਕਨਾਲ ਟਰੀਟਮੈਂਟਸ ਵੀ, ਜਿਵੇਂ ਪਲਪੈਕਟਮੀ ਜਾਂ ਪਲਪੋਟਮੀ, ਕੁਛ ਟਰੀਟਮੈਂਟਸ ਹੁੰਦੇ ਨੇ, ਉਹ ਕਰਕੇ ਕਈਆਂ ਦੇ ਉੱਤੇ ਸਾਨੂੰ ਕੈਪਿੰਗਸ ਤੱਕ ਦੇਣੀਆਂ ਪੈ ਜਾਂਦੀਆਂ। ਜਾਂ
ਬੋਟਲ ਦੇ ਵਿੱਚ ਦੁੱਧ ਪੀਣਾ ਇੰਨਾ ਖਤਰਨਾਕ ਹੋ ਸਕਦਾ?
ਬਿਲਕੁਲ ਭਾਜੀ। ਸੋ ਜੇ ਮਾਂ ਬੱਚੇ ਨੂੰ ਦੁੱਧ ਪਿਲਾ ਸਕਦੀ ਹੈ, ਉਹਨੂੰ ਦੁੱਧ ਆ ਰਿਹਾ, ਤਾਂ ਉਹਨੂੰ ਦੁੱਧ ਪਿਲਾਉਣਾ ਚਾਹੀਦਾ। ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਜਿਹੜੀ ਮਾਂ ਬੱਚੇ ਨੂੰ ਦੁੱਧ ਪਿਲਾਉਂਦੀ ਹੈ, ਉਹਨੂੰ ਬ੍ਰੈਸਟ ਕੈਂਸਰ ਹੋਣ ਦੇ ਬਹੁਤ ਘੱਟ ਚਾਂਸ ਨੇ, ਨਾ ਮਾਤਰ ਨੇ।
ਉਲਟਾ ਹੈ, ਲੋਕ ਉਲਟਾ ਸੋਚਦੇ ਆ ਕਿ ਮੈਂ ਦੁੱਧ ਪਿਲਾਉਂਗੀ ਤਾਂ ਸ਼ਾਇਦ ਕੋਈ ਫਿਗਰ ਨੂੰ ਪ੍ਰੋਬਲਮ ਆਊਗੀ ਜਾਂ ਵਗੈਰਾ ਵਗੈਰਾ। ਸੋ ਕੁਦਰਤ ਦੇ ਬੜੇ ਰੂਲਸ, ਉਸ ਤੋਂ ਵੱਡਾ ਤਾਂ ਆਰਕੀਟੈਕਟ ਹੀ ਕੋਈ ਨਹੀਂ ਹੈਗਾ ਕੁਦਰਤ ਰੱਬ ਤੋਂ।
ਹੂੰ
ਸੋ ਜੇ ਬੱਚਾ ਮਾਂ ਦਾ ਦੁੱਧ ਪੀਏਗਾ, ਮਾਂ ਵੀ ਹੈਲਦੀ ਰਹੇਗੀ, ਬੱਚਾ ਤਾਂ ਹੈਲਦੀ ਰਹੇਗਾ ਹੀ ਰਹੇਗਾ।
ਹੂੰ
ਸਗੋਂ ਜਦੋਂ ਬੱਚੇ ਨੂੰ ਮਾਂ ਦੁੱਧ ਨਹੀਂ ਪਿਲਾਉਂਦੀ, ਉਹਨੂੰ ਸਗੋਂ ਪ੍ਰੋਬਲਮਸ ਆਉਂਦੀਆਂ ਨੇ, ਬੱਚੇ ਨੂੰ ਵੀ ਪ੍ਰੋਬਲਮ, ਬੱਚੇ ਦਾ ਦੁੱਧ ਵਾਲੀਆਂ ਜਿਹੜੀਆਂ ਹੈਗੀਆਂ ਨੇ ਹੈਗੀਆਂ ਨੇ।
ਹੂੰ
ਸੋ ਜੇ ਹੋ ਸਕਦਾ ਤਾਂ ਬੱਚੇ ਨੂੰ ਦੁੱਧ ਬੋਟਲ ਚੋਂ ਅਵੋਇਡ ਕਰਨਾ ਚਾਹੀਦਾ। ਜਿਹੜੇ ਕੇਸਾਂ 'ਚ ਅਸੀਂ ਨਹੀਂ ਕਰ ਸਕਦੇ ਭਾਜੀ, ਕੁਝ ਕੇਸਿਸ 'ਚ ਨੇ ਕਿ ਮਾਂ ਨੂੰ ਦੁੱਧ ਹੀ ਨਹੀਂ ਬਣ ਰਿਹਾ, ਫਿਰ ਉਹ ਬੱਚੇ ਦੀ ਮਜਬੂਰੀ ਹੈ ਪੀਣਾ, ਹੈ ਨਾ। ਫਿਰ ਉਸ ਤੋਂ ਬਾਅਦ ਤੁਸੀਂ ਕਾਟਨ ਦੇ ਨਾਲ ਜਦੋਂ ਬੱਚਾ ਸੌਂ ਗਿਆ, ਕਾਟਨ ਲਓ, ਗਿੱਲੀ ਕਰਕੇ ਉਹਦੇ ਦੰਦਾਂ ਨੂੰ ਸਾਫ਼ ਕਰ ਦਿਓ ਸੌਣ ਤੋਂ ਬਾਅਦ, ਜਾਂ ਮਾਂ ਆਪਣੀ ਚੁੰਨੀ, ਕਾਟਨ ਦੀ ਚੁੰਨੀ ਨਾਲ ਸਾਫ਼ ਪਾਣੀ 'ਚ ਉਹਨੂੰ ਸਾਫ਼ ਕਰਕੇ ਦੰਦਾਂ ਨੂੰ ਸਾਫ਼ ਕਰ ਦੇ।
ਹੂੰ ਸੌ
ਇੰਨਾ ਕੁ ਕੰਮ ਸਾਨੂੰ ਕਰਨਾ ਪਏਗਾ।
ਹੂੰ
ਜੇ ਅਸੀਂ ਇੰਨਾ ਕੁ ਕਰਾਂਗੇ ਤਾਂ ਅਸੀਂ ਬੱਚੇ ਦੇ ਨਰਸਿੰਗ ਬੋਟਲ ਕੇਰੀਜ਼ ਤੋਂ ਅਸੀਂ ਬਚ ਸਕਦੇ ਹਾਂ। ਇਹ ਹੁੰਦਾ ਭਾਜੀ ਨਰਸਿੰਗ ਬੋਟਲ ਕੇਰੀਜ਼, ਇਸ ਤਰ੍ਹਾਂ ਦੰਦ ਉੱਤੋਂ ਖਰਾਬ ਹੋ ਜਾਂਦੇ ਆ,
ਹੂੰ
ਦੰਦ ਕਾਲੇ ਹੋ ਜਾਂਦੇ ਆ, ਠੀਕ ਹੈ ਜੀ। ਸੋ ਇੱਕ ਤਾਂ ਇਹ ਬੱਚਿਆਂ ਨੂੰ ਜਿਹੜੀ ਵੱਡੀ ਪ੍ਰੋਬਲਮ ਆਉਂਦੀ ਹੈ। ਦੂਸਰੀ ਪ੍ਰੋਬਲਮ ਜਿਹੜੀ ਅਸੀਂ ਲੋਕ ਧਿਆਨ ਨਹੀਂ ਦਿੰਦੇ, ਬੱਚੇ ਸੌਣ ਲੱਗੇ ਮੂੰਹ ਦੇ ਵਿੱਚ ਅੰਗੂਠਾ ਪਾਉਂਦੇ ਆ, ਥੰਮ, ਹਾਂ ਥੰਮ ਸਕਿੰਗ ਕਹਿੰਦੇ ਇਹਨੂੰ।
ਬਹੁਤ ਜ਼ਿਆਦਾ ਬੱਚੇ ਕਰ ਤਾਂ
ਵੈਸੇ ਤਾਂ ਇਹਦਾ ਕਾਰਨ ਲੱਭਣਾ ਚਾਹੀਦਾ। ਜਿਹੜੇ ਬੱਚੇ ਡਰਦੇ ਆ, ਜਿਹੜੇ ਮਾਂ-ਬਾਪ ਬੱਚਿਆਂ ਨੂੰ ਜ਼ਿਆਦਾ ਘੂਰਦੇ ਆ, ਉਹ ਬੱਚੇ ਡਰ ਕੇ, ਜਾਂ ਜਿਨ੍ਹਾਂ ਦੀ ਮਾਂ ਦੂਰ ਹੁੰਦੀ ਹੈ, ਮਾਂ ਦੇ ਨਾਲ ਜਦੋਂ ਬੱਚਾ ਸੌਂਦਾ ਉਦੋਂ ਅੰਗੂਠਾ ਮੂੰਹ 'ਚ ਘੱਟ ਪਾਉਂਦਾ। ਪਰ ਜੇ ਮਾਂ ਤੋਂ ਦੂਰ ਤੁਸੀਂ ਉਹਨੂੰ ਕਰਦੇ ਹੋ ਤਾਂ ਉਹ ਆਪਣੀ ਮਾਂ ਦੀ ਫੀਲਿੰਗ ਲੱਭਦਾ ਹੈ ਤੇ ਅੰਗੂਠਾ ਮੂੰਹ 'ਚ ਪਾਉਂਦਾ ਹੈ।
ਹੂੰ
ਪਰ ਹੌਲੀ ਹੌਲੀ ਉਹਦੀ ਇਹ ਆਦਤ ਬਣ ਜਾਂਦੀ ਹੈ। ਤੁਸੀਂ ਬੱਚੇ ਦਾ ਮੂੰਹ 'ਚੋਂ ਅੰਗੂਠਾ ਕੱਢੋਗੇ, ਉਹ ਸੋਏਗਾ ਨਹੀਂ, ਉਹਨੂੰ ਆਪਣੀ ਮਾਂ ਦਾ ਅਹਿਸਾਸ ਕਰਾਉਂਦਾ ਅੰਗੂਠਾ।
ਬਿਲਕੁਲ ਸਹੀ ਗੱਲ। ਹੂੰ
ਪਰ ਅੰਗੂਠੇ ਨਾਲ ਹੋਏਗਾ ਕੀ, ਜਿਹੜਾ ਤੁਹਾਡਾ ਤਾਲੂ ਹੈ, ਪੈਲਟ ਹੈ, ਉਹ ਉੱਤੇ ਨੂੰ ਪੁਸ਼ ਹੋਣਾ ਸ਼ੁਰੂ ਹੋ ਜਾਏਗਾ। ਇਹਨੂੰ ਕਹਿੰਦੇ ਨੇ ਡੀਪ ਪੈਲਟ।
ਹੂੰ
ਜਦੋਂ ਤਾਲੂਆ ਉੱਤੇ ਜਾਏਗਾ, ਜਿਹੜੇ ਦੰਦ ਇਸ ਤਰ੍ਹਾਂ ਸੀਗੇ, ਤਾਲੂਆ ਦੇ ਉੱਤੇ ਜਾਣ ਨਾਲੋਂ ਦੰਦ ਇੱਦਾਂ ਚਲੇ ਜਾਣਗੇ, ਹੈ ਨਾ।
ਹੂੰ
ਮੰਨ ਲਓ ਤੁਹਾਡੇ ਦੰਦ ਇੱਥੇ ਨੇ, ਜਿਵੇਂ ਜਿਵੇਂ ਤਾਲੂਏ ਨੂੰ ਉੱਤੇ ਕਰਾਂਗੇ ਤਾਂ ਦੰਦ ਨੇੜੇ ਆ ਜਾਣਗੇ।
ਨਹੀਂ।
ਤੁਸੀਂ ਦੇਖਿਆ ਹੋਣਾ ਕਈ ਬੱਚਿਆਂ ਦੇ ਮੂੰਹ ਇੱਦਾਂ ਤਿੱਖੇ ਜਿਹੇ ਹੋ ਜਾਂਦੇ ਆ, ਦੰਦ ਦੰਦ ਬਾਹਰ ਨੂੰ ਆ ਜਾਂਦੇ ਆ ਅੰਗੂਠਾ ਚੂਸਣ ਕਰਕੇ।
ਹੂੰ ਬਣਿਆ ਹੋਇਆ ਦੰਦ ਬਾਹਰ ਨੂੰ ਆਉਂਦੇ।
ਸੋ ਜੇ ਤੁਸੀਂ ਟਾਈਮ ਨਾਲ ਬੱਚੇ ਨੂੰ ਅੰਗੂਠਾ ਚੂਸਣ ਦੀ ਬਿਮਾਰੀ ਤੋਂ ਰੋਕ ਲਓਗੇ, ਦਿੱਕਤ ਤੋਂ ਰੋਕ ਲਓਗੇ, ਤਾਂ ਤੁਹਾਨੂੰ ਬੱਚੇ ਦੇ ਤਾਰ ਨਹੀਂ ਪਾਉਣੀ ਪਏਗੀ। ਪਰ ਜੇ ਕਿਸੇ ਕਾਰਨ ਕਰਕੇ ਨੁਕਸਾਨ ਹੋ ਚੁੱਕਿਆ, ਡੀਪ ਪੈਲਟ ਹੋ ਚੁੱਕਿਆ, ਤਾਂ ਜਿੰਨਾ ਛੇਤੀ ਹੋ ਸਕਦਾ ਆਪਣੇ ਡੈਂਟਿਸਟ ਕੋਲ ਜਾਓ। ਜਿੱਦਾਂ ਸਾਡੇ ਕਲੀਨਿਕ ਦੇ ਵਿੱਚ ਇਸ ਚੀਜ਼ ਦੇ ਸਪੈਸ਼ਲਿਸਟ ਆਰਥੋਡੋਂਟਿਸਟ ਸਾਡੇ ਮੇਰੇ ਕਲੀਨਿਕ 'ਚ ਹੈਗੇ ਆ, ਤਾਂ ਅਸੀਂ ਉਹਨਾਂ ਨੂੰ ਅਪਲਾਇੰਸ ਬਣਾ ਕੇ ਦਿੰਦੇ ਹਾਂ, ਐਕਸਪੈਂਸ਼ਨ, ਮਤਲਬ ਤੁਹਾਡੇ ਜਬਾੜੇ ਨੂੰ ਦੁਬਾਰਾ ਜਿਹੜਾ ਉੱਚਾ ਹੋ ਗਿਆ ਉਹਨੂੰ ਐਕਸਪੈਂਡ ਕਰ ਦਿੰਦੇ ਹਾਂ, ਦੁਬਾਰਾ ਉਹ ਨੈਚੁਰਲ ਪੋਜੀਸ਼ਨ ਤੇ ਆ ਜਾਂਦਾ।
ਹੂੰ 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 ਹੂੰ
ਬੱਚੇ ਦਾ ਜਿਹੜਾ ਮੂੰਹ ਤਿੱਖਾ ਹੋਣ ਕਰਕੇ ਦੰਦ ਬਾਹਰ ਚਲੇ ਗਏ ਸੀ, ਉਹ ਦੁਬਾਰਾ ਜਦੋਂ ਇਦਾਂ ਹੁੰਦਾ ਦੰਦ ਫੇਰ ਨਾਰਮਲ ਚਲੇ ਜਾਂਦੇ ਨੇ।
ਹੂੰ ਹੂੰ
ਪਰ ਇਹ ਹੋ ਸਿਰਫ ਉਸੇ ਉਮਰ 'ਚ ਸਕਦਾ ਜਿਸ ਉਮਰ 'ਚ ਬੱਚਾ ਗਰੋ ਕਰ ਰਿਹਾ। ਇੱਦਾਂ ਨਹੀਂ ਕਿ ਤੁਸੀਂ ਤੀਹ ਪੈਂਤੀ ਸਾਲ ਦੀ ਉਮਰ 'ਚ ਜਾ ਕੇ ਹੁਣ ਅਪਲਾਇੰਸ ਨਹੀਂ ਲੱਗਣਗੇ, ਹੁਣ ਹੋਰ ਟਰੀਟਮੈਂਟ ਹੋਣਗੇ।
ਹੂੰ ਉਹ
ਸੋ ਬੱਚਿਆਂ ਦੇ ਵਿੱਚ ਇੱਕ ਤਾਂ ਤੁਹਾਨੂੰ ਨਰਸਿੰਗ ਬੋਟਲ ਕੇਰੀਜ਼ ਦੱਸਤੀ, ਇੱਕ ਤੁਹਾਡਾ ਅੰਗੂਠੇ ਵਾਲਾ ਹੋ ਗਿਆ।
ਹੂੰ ਹੂੰ
ਤੀਸਰੀ ਗੱਲ ਹੋ ਗਈ ਕਿ ਬੱਚੇ ਜਿਵੇਂ ਚਿਪਸ ਖਾਂਦੇ ਆ ਤਾਂ ਉਹ ਦੰਦਾਂ ਦੇ ਉੱਤੇ ਫਸ ਜਾਂਦੇ ਆ।
ਚਿਪਸ ਫਸਦੇ ਆ।
ਹਾਂਜੀ, ਜੇ ਇਹ ਨਾ ਤੁਹਾਡੇ ਦੰਦ ਹੁੰਦੇ ਭਾਜੀ ਆਹ ਵਾਲੇ, ਇਹ ਦੰਦਾਂ ਦੇ ਵਿੱਚ ਇਦਾਂ ਦੀਆਂ ਆਹ ਲਾਈਨਸ ਹੁੰਦੀਆਂ ਨੇ, ਇਹਨਾਂ ਨੂੰ ਕਸਪ ਕਹਿੰਦੇ ਆ, ਜਿਹੜੇ ਟਿੱਬੇ ਜਿਹੇ ਬਣੇ ਹੋਏ ਆ, ਜਿਹੜੇ ਆ ਵਿੱਚ ਆਹ ਘਾਟੀਆਂ ਜਿਹੀਆਂ ਬਣੀਆਂ ਹੋਈਆਂ ਨੇ ਪਹਾੜਾਂ ਦੇ, ਇਹਨੂੰ ਫਿਸ਼ਰਸ ਕਹਿੰਦੇ ਆ, ਪਿਟ ਐਂਡ ਫਿਸ਼ਰਸ।
ਹੂੰ ਉੱਪਰ ਹੁੰਦੇ। ਹੂੰ ਹੂੰ
ਇਹ ਪਿੱਟ ਹੋ ਗਈ, ਇਹ ਫਿਸ਼ਰ ਹੋ ਗਏ, ਤਰੇੜਾਂ ਕਹਿ ਲਓ।
ਹੂੰ
ਜਦੋਂ ਤੁਸੀਂ ਖਾਣਾ ਖਾਂਦੇ ਹੋ ਤਾਂ ਇਹਨਾਂ ਤਰੇੜਾਂ ਦੇ ਵਿੱਚ ਖਾਣਾ ਫਸ ਜਾਂਦਾ ਹੈ, ਉਹਦੇ ਉੱਤੇ ਪਰਤ, ਉਹਦੇ ਉੱਤੇ ਪਰਤ ਫਸਦਾ ਜਾਂਦਾ, ਉਹ ਤਰੇੜ ਬਿਲਕੁਲ ਭਰ ਜਾਂਦੀ ਆ। ਤੁਸੀਂ ਬਰੱਸ਼ ਵੀ ਕਰਦੇ ਹੋ, ਬੱਚਾ ਕਿੰਨਾ ਕੁ ਚੰਗੀ ਤਰ੍ਹਾਂ ਬਰੱਸ਼ ਕਰ ਪਾਏਗਾ?
ਹੂੰ
ਉਹ ਤਰੇੜ ਚੋਂ ਨਹੀਂ ਨਿਕਲਦਾ ਹੈਗਾ ਖਾਣਾ।
ਹੂੰ
ਸੋ ਜੇ ਤੁਸੀਂ ਚਾਹੁੰਦੇ ਕਿ ਤੁਹਾਡੇ ਬੱਚੇ ਨੂੰ ਦੰਦਾਂ ਨੂੰ ਕੀੜਾ ਲੱਗੇ ਹੀ ਨਾ, ਤਾਂ ਕੀ ਕਰ ਸਕਦੇ ਹੋ? ਇੱਕ ਸਿੰਪਲ ਬੰਦੇ ਦੇ ਦਿਮਾਗ 'ਚ ਕੀ ਆਏਗਾ ਕਿ ਯਾਰ ਇਹ ਤਰੇੜ ਹੀ ਖਤਮ ਕਰ ਦਿਓ। ਇਸ ਤਰੇੜ ਨੂੰ ਭਰਨ ਦੇ ਟਰੀਟਮੈਂਟ ਨੂੰ ਕਹਿੰਦੇ ਨੇ ਪਿਟ ਐਂਡ ਫਿਸ਼ਰ ਸੀਲੈਂਟ।
ਹੂੰ
ਉਹਨੂੰ ਸੀਲ ਕਰ ਦਿੱਤਾ ਜਾਂਦਾ ਬਚਪਨ 'ਚ ਹੀ। ਜਿਹੜੀਆਂ ਤਰੇੜਾਂ ਨੇ ਉਹਨੂੰ ਆਪਾਂ ਸੀਲ ਕਰ ਦਿੰਦੇ ਹਾਂ, ਤਾਂ ਜੋ ਉੱਥੇ ਪਹਿਲਾਂ ਹੀ ਅਸੀਂ ਕੁਝ ਫਿਲ ਕਰ ਦਈਏ, ਜਿੱਥੇ ਗੰਦਗੀ ਭਰਨੀ ਸੀ ਉੱਥੇ ਗੰਦਗੀ ਜਾਏ ਹੀ ਨਾ।
ਤਰੇੜਾਂ ਨੇ।
ਉਹਨੂੰ ਕਹਿੰਦੇ ਨੇ ਪਿਟ ਐਂਡ ਫਿਸ਼ਰ ਸੀਲੈਂਟ। ਇਸ ਚੀਜ਼ ਲਈ ਸਾਡੇ ਕਲੀਨਿਕ ਦੇ ਵਿੱਚ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ, ਉਹ ਸਾਡੇ ਕੋਲ ਅਪਾਇੰਟਮੈਂਟਸ ਬੱਚੇ ਲੈਂਦੇ ਆ। ਇਹ ਸ਼ੁਰੂ ਹੋ ਜਾਂਦਾ ਛੇ ਸਾਲ ਦੀ ਉਮਰ ਤੋਂ।
ਹੂੰ
ਜਿਵੇਂ ਜਿਵੇਂ ਬੱਚੇ ਦੇ ਨਵੇਂ ਦੰਦ ਆਉਂਦੇ ਜਾਂਦੇ ਆ, ਉਵੇਂ ਉਵੇਂ ਅਸੀਂ ਉਹਨਾਂ ਨੂੰ ਸੀਲ ਕਰਦੇ ਜਾਂਦੇ ਆ।
ਹੂੰ
ਤਾਂ ਜਿਹੜੇ ਜਿਹੜੇ ਬੱਚੇ ਦੇ ਪਿਟ ਐਂਡ ਫਿਸ਼ਰ ਸੀਲੈਂਟਸ ਲੱਗ ਜਾਂਦੇ ਆ, ਉਹਦੇ ਖਾਣਾ ਨਹੀਂ ਫਸਦਾ ਹੈਗਾ, ਉਹਦੇ ਦੰਦ ਕੀੜੇ ਤੋਂ ਬਚ ਜਾਂਦੇ ਆ।
ਸਾਰੀ ਉਮਰ ਹੀ ਨਹੀਂ ਕੀੜਾ ਲੱਗੂਗਾ।
ਸਾਰੀ ਉਮਰ ਵੀ ਨਹੀਂ ਲੱਗ ਸਕਦਾ ਜੇ ਤੁਸੀਂ ਪ੍ਰੋਪਰ ਕੇਅਰ ਕਰੋਗੇ ਤਾਂ।
ਹੂੰ
ਦੇਖੋ, ਇਹਦਾ ਸਾਡੀ, ਮੈਂ ਫੇਰ ਉਹੀ ਗੱਲ ਕਹੂੰਗਾ ਕਿ ਅਸੀਂ ਰੱਬ ਦੇ ਦਿੱਤੇ ਦੰਦ ਤਾਂ ਮੰਨ ਲਓ ਕਿਸੇ ਕਾਰਨ ਕਰਕੇ ਨਹੀਂ ਬਚਾ ਸਕੇ, ਪਰ ਅਸੀਂ ਕੋਈ ਚੀਜ਼ ਡੈਂਟਲ ਡਾਕਟਰ ਤੋਂ ਜਾਂ ਕਿਸੇ ਡਾਕਟਰ ਤੋਂ ਕਰਾ ਲਈ ਤੇ ਫਿਰ ਅਸੀਂ ਇਹ ਮੰਨਣ ਲੱਗ ਜਾਂਦੇ ਕਿ ਹੁਣ ਇਹ ਅਮਰ ਹੋ ਗਿਆ,
ਹੁਣ ਇਹ ਹੋਣਾ ਇਹ ਹੁਣ।
ਹੈ ਨਾ ਜੀ। ਸੋ ਉਹ ਕਿਸੇ ਚੀਜ਼ ਤੋਂ ਤੁਹਾਡੀ ਬਚਾਅ ਕਰਤਾ ਉਹਨੇ, ਪ੍ਰੋਟੈਕਸ਼ਨ ਦੇਤੀ ਤੁਹਾਨੂੰ।
ਹੂੰ
ਹੋ ਸਕਦਾ ਤੁਹਾਡੇ ਦਿੱਕਤ ਆਈ ਨਾ, ਜੇ ਤੁਸੀਂ ਜੋ ਖਾਣਾ ਹੀ ਨਹੀਂ ਫਸੇਗਾ ਫਿਰ ਤਾਂ ਕੋਈ ਦਿੱਕਤ ਨਹੀਂ, ਪਰ ਜੇ ਉੱਥੇ ਖਾਣਾ ਫੇਰ ਫਸ ਰਿਹਾ ਹੈ ਜਾਂ ਡਿਪੋਜ਼ਿਟ ਹੀ ਉੱਤੇ ਤੁਸੀਂ ਬਹੁਤ ਜ਼ਿਆਦਾ ਕਰ ਰਹੇ ਹੋ, ਬਰੱਸ਼ ਹੀ ਨਹੀਂ ਆਪਾਂ ਕਰ ਰਹੇ, ਉੱਥੋਂ ਨਹੀਂ ਖਰਾਬ ਹੋਏਗਾ, ਕਿਸੇ ਹੋਰ ਪਾਸੋਂ ਹੋ ਜਾਏਗਾ, ਹੈ ਨਾ ਜੀ।
ਹੂੰ
ਅਦਰਵਾਈਜ਼ ਜੇ ਤੁਸੀਂ ਇਹ ਚੀਜ਼ ਕਰਾ ਲੈਂਦੇ ਹੋ ਤਾਂ ਦੰਦ ਨੂੰ ਕੀੜਾ ਲੱਗਣ ਦੇ ਚਾਂਸ ਨਾ ਮਾਤਰ ਹੋ ਜਾਂਦੇ ਆ ਜੀ।
ਅੱਜ ਕੱਲ੍ਹ ਉਹ ਇਲੈਕਟ੍ਰਿਕ ਬਰਸ਼ ਬਰੱਸ਼ ਬੜੇ ਚੱਲਦੇ ਨੇ, ਬੱਚਿਆਂ ਨੂੰ ਸ਼ੌਂਕ ਬੜਾ, ਬੱਚੇ ਜਾਂਦੇ ਨੇ ਸਪੈਸ਼ਲੀ ਖਰੀਦ ਕੇ ਲਿਆਉਂਦੇ ਨੇ, ਉਹਨੂੰ ਵਰਤਦੇ ਨੇ, ਉਹ ਕਾਰਗਰ ਨੇ, ਵਧੀਆ ਨੇ।
ਇਲੈਕਟ੍ਰਿਕ ਬਰੱਸ਼ ਭਾਜੀ ਠੀਕ ਹੈ, ਪਰ ਇਹਨਾਂ ਦੀ ਹੋਂਦ ਆਈ ਸੀਗੀ ਜਿਹੜੇ ਸਾਡੇ ਪੈਰਾਲਾਈਜ਼ਡ ਪੇਸ਼ੈਂਟਸ ਨੇ ਨਾ, ਜਿਹੜੇ ਮੂਵਮੈਂਟਸ ਨਹੀਂ ਕਰ ਸਕਦੇ, ਉਹਨਾਂ ਵਾਸਤੇ ਬਣੇ ਸੀਗੇ ਇਹ, ਤਾਂ ਜੋ ਕੋਈ ਹੋਰ ਬੰਦਾ ਉਹਨੂੰ ਕਰਾ ਸਕੇ, ਉਹਨੂੰ ਨਾ ਮਿਹਨਤ ਕਰਨੀ ਪਵੇ, ਮੋਟਰ ਆਪਣੇ ਆਪ ਹੀ ਚੱਲਦੀ ਰਹੇ।
ਹੂੰ ਹੂੰ
ਪਰ ਇਲੈਕਟ੍ਰਿਕ ਬ੍ਰਸ਼ਸ ਨਾਲ ਤੁਸੀਂ ਉਨੀ ਵਧੀਆ ਸਫਾਈ ਨਹੀਂ ਕਰ ਸਕਦੇ। ਸੋ ਸਭ ਤੋਂ ਬੈਸਟ ਮੋਟਰ ਤਾਂ ਤੁਹਾਡੀ ਹੈ, ਤੁਹਾਡਾ ਹੱਥ ਤੁਹਾਡੇ ਦਿਮਾਗ ਨਾਲ ਕੋਆਰਡੀਨੇਟ ਕਰਦਾ ਕਿ ਕਿਹੜੇ ਦੰਦ ਨੂੰ ਕਿੱਦਾਂ ਸਾਫ਼ ਕਰਨਾ ਹੈ।
ਹੂੰ
ਸੋ ਮੋਟਰ ਬ੍ਰਸ਼ਸ ਨੇ ਜਿਹੜੇ ਇਹ ਇਹ ਬੈਟਰੀ ਦੇ ਨਾਲ ਚੱਲਦੇ ਹੈਗੇ ਆ, ਰੋਲ ਘੁੰਮਦੇ ਆ, ਗੋਲ-ਗੋਲ ਘੁੰਮਦੇ ਆ।
ਹੂੰ
ਤੁਹਾਡੇ ਜਦੋਂ ਰੋਲਿੰਗ 'ਚ ਘੁੰਮਦੇ ਆ ਤਾਂ ਬਹੁਤ ਸਾਰੇ ਸਰਫੇਸਿਸ ਨੇ ਜਿਹੜੇ ਰਹਿ ਵੀ ਜਾਂਦੇ ਆ।
ਹਾਂ, ਜੇ ਤੁਹਾਨੂੰ ਢੰਗ ਆ ਗਿਆ ਉਹਨੂੰ ਵਰਤਣ ਦਾ ਤਾਂ ਗੱਲ ਵੱਖਰੀ ਹੈ, ਪਰ ਜ਼ਿਆਦਾਤਰ ਲੋਕ ਅਸੀਂ ਸ਼ੋਸ਼ੇ 'ਚ ਦੇਖ ਦੇਖ ਕੇ ਪਿੱਛੇ ਕਿਸ ਦੇ ਲੱਗ ਜਾਂਦੇ।
ਸੋਸ਼ਲ ਮੀਡੀਆ ਟ੍ਰੈਂਡ ਹੈ ਇਸ ਟਾਈਮ।
ਹਾਂ।
ਵੈਸੇ ਆਏ ਤਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੇ ਹੋਏ ਨੇ, ਬਟ ਇਸ ਟਾਈਮ ਟ੍ਰੈਂਡ ਚੱਲ ਰਿਹਾ।
<laughs> ਹਾਂਜੀ, ਹਾਂ, ਪਰ ਇਹ it is not good for everybody ਤਾਂ ਨਹੀਂ ਹੈਗਾ।
ਹੂੰ
ਹਾਂ, ਕੋਈ ਖਾਸ ਜਿਹੜੇ ਲੋਕ ਬੈੱਡ ਰਿਡਨ ਨੇ, ਉਹਨਾਂ ਦੇ ਵਾਸਤੇ ਬਣੇ ਹੀ ਉਹਨਾਂ ਵਾਸਤੇ ਸੀ ਭਾਜੀ ਇਹ। ਇਹਦੇ ਨਾਲੋਂ ਚੰਗਾ ਜੇ ਤੁਸੀਂ ਲੈਣਾ ਹੈਗਾ ਤਾਂ ਅੱਜ ਕੱਲ੍ਹ ਫਲੋਸਰਸ ਮਿਲ ਜਾਂਦੇ ਨੇ, ਯੂਨੀਫਲੋਸ ਕਰਕੇ ਇੱਕ ਉਹ ਹੈ, ਮਤਲਬ ਪੋਰਟੇਬਲ ਫਲੋਸਰਸ ਨੇ।
ਫਲੋਸਰਸ।
ਤੁਸੀਂ ਦੰਦਾਂ ਨੂੰ ਸਾਫ਼ ਕਰ ਲਓ, ਫਲੋਸਿੰਗ ਹੋ ਜਾਂਦੀ ਹੈ, ਉਹ ਫੇਰ ਬੈਟਰ ਚੀਜ਼ ਹੈ।
ਹੂੰ ਹੂੰ
ਬ੍ਰਸ਼ ਕਰੋ, ਬ੍ਰਸ਼ ਤੁਹਾਡਾ ਸੌਫਟ ਹੋਣਾ ਚਾਹੀਦਾ, ਛੋਟੇ ਸਾਈਜ਼ ਦਾ ਹੋਣਾ ਚਾਹੀਦਾ, ਮਤਲਬ ਜਿਹੜਾ ਪਿੱਛੇ ਤੱਕ ਜਾ ਸਕੇ। ਤੁਹਾਡੀਆਂ ਤੁਸੀਂ ਜਦੋਂ ਬ੍ਰਸ਼ ਕਰਦੇ ਹੋ, ਇੱਥੇ ਤੱਕ ਤਾਂ ਸਫਾਈ ਹੋ ਜਾਂਦੀ, ਪਿਛਲੀ ਜਾੜ ਹੈ ਜਿਹੜੀ ਥੋੜ੍ਹੀ ਜਿਹੀ ਪਿੱਛੇ ਨੂੰ ਹੁੰਦੀ ਹੈ, ਹਾਂ, ਉੱਥੇ ਤੱਕ ਜਾਣ ਵਾਸਤੇ ਤੁਹਾਨੂੰ ਥੋੜ੍ਹਾ ਜਿਹਾ ਇੱਦਾਂ ਬਾਹਰ ਨੂੰ ਜਾਣਾ ਪਏਗਾ, ਤਾਂ ਜਾ ਕੇ ਉਹ ਬ੍ਰਸ਼ ਕਲੀਨ ਕਰੇਗਾ।
ਉਹ ਰਹਿ ਜਾਂਦੀ ਹੈ। ਹੂੰ
ਸੋ ਤੁਹਾਡੇ ਬ੍ਰਸ਼ ਦਾ ਜਿਹੜਾ ਹੈੱਡ ਆ, ਛੋਟਾ ਤੇ ਸੌਫਟ ਬ੍ਰਿਸਲਸ ਉਹ ਹੋਣੇ ਚਾਹੀਦੇ ਆ।
ਹੂੰ ਹੂੰ
ਤੇ ਟਾਈਮ ਲਾਓ, ਆਪਣੇ ਆਪ ਨੂੰ ਦਿਓ ਇੱਕ ਘੰਟਾ, ਇੱਕ ਮਿੰਟ ਤਾਂ ਆਪਾਂ ਦੇ ਹੀ ਸਕਦੇ ਹਾਂ, ਇੱਕ ਮਿੰਟ ਦਿੱਤਾ ਇਨਫ ਹੈ।
ਇੱਕ ਮਿੰਟ ਦੇ ਵਿੱਚ ਦੰਦ ਸਾਫ਼ ਹੋ ਜਾਂਦੇ।
ਬਿਲਕੁਲ ਬਿਲਕੁਲ, ਪੂਰੇ ਸਾਫ।
ਕਿੰਨੇ ਕੁ ਲੋਕ ਇੱਕ ਮਿੰਟ ਦਿੰਦੇ?
ਹੈ ਜੀ।
ਕਿੰਨੇ ਕੁ ਲੋਕ ਇੱਕ ਮਿੰਟ ਦਿੰਦੇ?
ਮੇਰਾ ਜੋ ਤਜਰਬਾ ਭਾਜੀ ਸਤਾਰਾਂ ਸਾਲ ਦਾ, ਜੋ ਮੈਂ ਦੇਖਦਾ, ਹੋ ਸਕਦਾ ਦੇਖੋ ਜਿਹੜੇ ਬਹੁਤ ਚੰਗਾ ਬ੍ਰਸ਼ ਕਰਦੇ ਉਹਨਾਂ ਦੇ ਦੰਦ ਠੀਕ ਹੋਣ, ਉਹ ਸਾਡੇ ਕੋਲ ਨਾ ਵਿਜ਼ਿਟ ਕਰਦੇ ਹੋਣ, ਪਰ ਜਿਹੜੇ ਸਾਡੇ ਕੋਲ ਵਿਜ਼ਿਟ ਕਰਦੇ ਆ, ਇਹਦਾ ਮਤਲਬ ਉਹਨਾਂ ਨੂੰ ਕੋਈ ਪ੍ਰੋਬਲਮਸ ਆਉਂਦੀਆਂ ਨੇ, ਲੈ ਕੇ ਆਉਂਦੇ ਨੇ, ਤਾਂ ਉਹਨਾਂ ਨੂੰ ਅਸੀਂ ਜ਼ਿਆਦਾਤਰ ਨੂੰ ਅਸੀਂ ਬ੍ਰਸ਼ਿੰਗ ਸਿਖਾਉਂਦੇ ਹਾਂ। ਪਰ ਚੰਗੀ ਗੱਲ ਇਹ ਹੈ ਕਿ ਉਹ ਸਾਡੇ ਤੇ ਵਿਸ਼ਵਾਸ ਕਰਕੇ ਸਿੱਖਦੇ ਆ ਭਾਜੀ ਬ੍ਰਸ਼ ਕਰਨਾ। ਜਿਹੜੀ ਨਵੀਂ ਪਨੀਰੀ ਆ ਰਹੀ ਹੈ, ਨਵੀਂ ਪੀੜ੍ਹੀ ਆ ਰਹੀ ਹੈ, ਉਹ ਬਹੁਤ ਅਵੇਅਰ ਹੈ। ਜਿਹੜੇ ਲੋਕੀ ਥੋੜ੍ਹੇ ਬਹੁਤ ਬਾਹਰ ਚਲੇ ਗਏ ਹੁਣ, ਉੱਥੋਂ ਇੱਕ ਦੋ ਸਾਲ ਲਾ ਕੇ ਆ ਰਹੇ, ਉਹ ਬਹੁਤ ਅਵੇਅਰ ਆਪਣੇ ਦੰਦਾਂ ਦੇ ਪ੍ਰਤੀ। ਸ਼ਾਇਦ ਉਹਦਾ ਕਾਰਨ ਇੱਕ ਇਹ ਹੈ ਕਿ ਉੱਥੇ ਬਹੁਤ ਮਹਿੰਗਾ ਟਰੀਟਮੈਂਟ ਹੈ, ਹੈ ਨਾ ਜੀ।
ਬਹੁਤ ਮਹਿੰਗਾ।
ਉਹ ਬਕਾਇਦਾ ਸਾਨੂੰ ਪੁੱਛਦੇ ਆ ਕਿ ਅਸੀਂ ਕੀ ਕੀ ਕਰੀਏ ਕਿ ਪ੍ਰੋਬਲਮਸ ਨਾ ਆਉਣ, ਤਾਂ ਉਹਦੇ ਨਾਲ ਇਹ ਚੀਜ਼ਾਂ ਮਤਲਬ ਪੁੱਛਦੇ।
ਹੂੰ
ਉਹ ਅਵੇਅਰਨੈਸ ਹੁਣ ਬਹੁਤ ਵੱਧ ਗਈ ਹੈ, ਜਿਹੜੀ ਕਿ ਪਹਿਲਾਂ ਨਹੀਂ ਸੀ ਹੁੰਦੀ। ਪਹਿਲਾਂ ਤਾਂ ਅਵੇਅਰਨੈਸ ਦਾ ਹਾਲ ਇਹ ਸੀਗਾ ਕਿ ਅਸੀਂ ਮਰੀਜ਼ ਨੂੰ ਮਨਾਉਂਦੇ ਰਹਿੰਦੇ ਸੀਗੇ, ਭਾਈ ਤੇਰਾ ਦੰਦ ਬਚ ਜਾਏਗਾ, ਇਹਨੂੰ ਨਾ ਪਟਾ। ਉਹ ਸਾਡੇ ਕੋਲ ਆਉਂਦੀ ਇਹ ਕਿ ਸੀਗੇ ਕਿ ਪੱਟ ਦਿਓ ਜੀ, ਹੁਣ ਨਵੇਂ ਲਵਾਵਾਂਗੇ, ਹੁਣ ਇੱਕ ਇਹ ਦੋ ਤਾਂ ਪਟਾ ਤੇ ਬਾਕੀ ਵੀ ਪੱਟ ਦਿਓ, ਸਾਰੇ ਇਕੱਠੇ ਹੀ ਲਵਾ ਲਾਂਗੇ। ਸੋ ਇਸ ਲੈਵਲ ਤੱਕ ਦੀ ਮਤਲਬ ਹੁੰਦੀ ਸੀਗੀ ਸਾਡੀ ਸੋਚ।
ਕਈ ਵਾਰੀ ਲੋਕ ਦੰਦ ਪਟਾ ਲੈਂਦੇ ਆ, ਉਸ ਤੋਂ ਬਾਅਦ ਲਵਾਉਂਦੇ ਨਹੀਂ।
ਹਾਂਜੀ,
ਇਹਦਾ ਕੋਈ ਨੁਕਸਾਨ ਹੋਵੇ?
ਬਹੁਤ ਸਾਰੇ ਨੁਕਸਾਨ ਆ ਭਾਜੀ ਇਹਦੇ।
ਕੀ ਨੁਕਸਾਨ?
ਤੁਸੀਂ ਮੰਨ ਲਓ ਇੱਕ ਦੰਦ ਪਟਾ ਲਿਆ,
ਹੂੰ
ਵੈਸੇ ਤਾਂ ਜੇ ਤਾਂ ਸਾਰੇ ਪਟਾ ਕੇ ਨਹੀਂ ਲਵਾਓਗੇ ਤਾਂ ਭਾਜੀ ਵੈਸੇ ਤੁਹਾਡੀ ਜ਼ਿੰਦਗੀ ਖਤਮ ਹੋ ਜਾਏਗੀ।
ਜ਼ਿੰਦਗੀ।
ਪਹਿਲਾਂ ਮੈਂ ਇੱਕ ਲਾਈਨ ਇੱਥੇ ਤੁਹਾਨੂੰ ਦੱਸ ਦਿੰਦਾ ਜੀ, ਜਿਹੜੇ ਲੋਕਾਂ ਦੀ ਉਮਰ ਲੰਮੀ ਹੁੰਦੀ ਹੈ ਉਹਨਾਂ ਦੇ ਦੰਦ ਸਾਰੇ ਹੁੰਦੇ ਨੇ।